ਪਤੀ ਦੇ ਮੋਬਾਈਲ ਦਾ ਸੀਕਰਟ ਪਾਸਵਰਡ ਇਸ਼ਾਰਾ ਕਰਦਾ ਹੈ ਕਿ ਕਹਾਣੀ ਵਿੱਚ ਤੀਸਰਾ ਕਿਰਦਾਰ ਆ ਗਿਆ। ਜੀਵਨ ਵਿੱਚ ਆਨੰਦ ਚਾਹੀਦਾ ਤਾਂ ਜੋ ਮਿਲਿਆ ਹੈ ਉਸ ਵਿੱਚ ਸੰਤੋਸ਼ ਕਰੋ। ਦੂਸਰੇ ਦੀ ਥਾਲੀ ਵਿੱਚ ਝਾਕਣ ਦੇ ਚੱਕਰ ਵਿੱਚ ਆਪਣੀ ਥਾਲੀ ਦਾ ਸਵਾਦ ਵੀ ਵਿਗੜ ਜਾਂਦਾ ਹੈ। ਇੱਕ ਪੁਰਸ਼ ਨੂੰ ਪੈਸੇ ਦੀ ਤੰਗੀ ਇੰਨਾ ਕਮਜ਼ੋਰ ਨਹੀਂ ਕਰਦੀ ਜਿੰਨਾ ਪਤਨੀ ਦੀ ਬੇਵਫਾਈ ਤੇ ਬੁਰਾ ਵਿਵਹਾਰ। ਜੋ ਔਰਤ ਆਪਣੀ ਉਮਰ ਤੋਂ ਪਹਿਲੇ ਬੁੱਢੀ ਹੋ ਜਾਏ ਤਾਂ ਸਮਝੋ ਉਹ ਆਪਣੇ ਆਪ ਤੋਂ ਜ਼ਿਆਦਾ ਪਰਿਵਾਰ ਤੇ ਰਿਸ਼ਤਿਆਂ ਦੀ ਕਦਰ ਕਰਦੀ ਹੈ। ਆਪਣੇ ਲਹਿਜ਼ੇ ਵਿੱਚ ਥੋੜ੍ਹੀ ਨਰਮੀ ਰੱਖੋ। ਇਹ ਦੁਨੀਆ ਮਹਿਮਾਨ ਖਾਨਾ ਹੈ, ਇੱਥੇ ਤੁਸੀਂ ਅਮੀਰ ਹੋ ਸਕਦੇ ਹੋ, ਅਮਰ ਨਹੀਂ। ਝੂਠ ਤੋਂ ਪਾਇਆ ਗਿਆ ਸੁੱਖ ਹਮੇਸ਼ਾ ਡਰ ਤੇ ਸ਼ਰਮ ਦੇ ਨਾਲ ਰਹਿੰਦਾ ਹੈ। ਦੁਸ਼ਮਣ ਤੋਂ ਜ਼ਿਆਦਾ ਦੁਸ਼ਮਣ ਦੇ ਦੋਸਤ ਤੋਂ ਸਾਵਧਾਨ ਰਹਿਣਾ। ਧਿਆਨ ਰੱਖਣਾ, ਜੋ ਸਭ ਦਾ ਹੁੰਦਾ ਹੈ ਉਹ ਕਿਸੇ ਦਾ ਨਹੀਂ ਹੁੰਦਾ। ਕੌੜਾ ਹੈ ਪਰ ਸੱਚ ਇਹੀ ਹੈ, ਗਰੀਬ ਦਾ ਕੋਈ ਦੋਸਤ ਨਹੀਂ ਹੁੰਦਾ। ਇੱਥੇ ਬੁੱਲ੍ਹਾਂ ਨਾਲ ਨਹੀਂ, ਨੋਟਾਂ ਨਾਲ ਗੱਲ ਹੁੰਦੀ। ਮਿੱਟੀ ਦੇ ਬਣੇ ਲੋਕ ਕਾਗਜ਼ ਦੇ ਟੁਕੜਿਆਂ ਵਿੱਚ ਵਿਕ ਜਾਂਦੇ। ਦੋਸਤੀ ਹਮੇਸ਼ਾ ਗਰੀਬਾਂ ਨਾਲ ਕਰਨਾ, ਕਿਉਂਕਿ ਮਿੱਟੀ ਦੀ ਪਕੜ ਬਹੁਤ ਮਜ਼ਬੂਤ ਹੁੰਦੀ ਹੈ। ਸੰਗਮਰਮਰ ਉੱਪਰ ਤਾਂ ਅਕਸਰ ਪੈਰ ਫਿਸਲ ਜਾਂਦੇ ਹਨ। ਪਤਨੀ ਦੇ ਸਾਹਮਣੇ ਪੇਕੇ ਦੀ ਬੁਰਾਈ ਕਦੀ ਨਹੀਂ ਕਰਨਾ। ਧਿਆਨ ਰੱਖਣਾ, ਔਰਤ ਗਾਲੀ ਸਹਿਨ ਕਰ ਸਕਦੀ ਹੈ, ਮਾਰ ਵੀ ਸਹਿਨ ਕਰ ਸਕਦੀ ਹੈ, ਪਰੰਤੂ ਆਪਣੇ ਪੇਕਿਆਂ ਦੀ ਨਿੰਦਾ ਨਹੀਂ। ਆਲਸ ਉਹ ਰੋਗ ਹੈ ਜਿਸ ਦਾ ਰੋਗੀ ਕਦੀ ਸੰਭਲ ਨਹੀਂ ਪਾਉਂਦਾ। ਦੋਸਤੋ, ਵੀਡੀਓ ਪਸੰਦ ਆ ਰਿਹਾ ਤਾਂ ਵੀਡੀਓ ਨੂੰ ਲਾਈਕ ਤੇ ਕਮੈਂਟ ਜ਼ਰੂਰ ਕਰੋ। 32 ਸਾਲ ਦੀ ਅਣਵਿਆਹੀ ਬੇਟੀ ਤੇ ਬਜ਼ੁਰਗ ਬੇਟਾ ਜ਼ਮੀਨ ਉੱਪਰ ਕਿੱਥੇ ਚੱਲਦੇ ਹਨ? ਉਹ ਤਾਂ ਸਮਾਜ ਦੀ ਛਾਤੀ ਉੱਪਰ ਚੱਲਣੇ ਲੱਗਦੇ ਹਨ, ਪਰ ਉਹਨਾਂ ਦੇ ਮਨ ਦੀ ਦੁਵਿਧਾ ਕੇਵਲ ਉਹੀ ਸਮਝ ਸਕਦੇ ਹਨ, ਸਮਾਜ ਨਹੀਂ। ਆਪਣੇ ਹੱਥਾਂ ਨਾਲ ਪਾਲਿਆ ਹੋਇਆ ਗੁਲਾਬ ਜਦੋਂ ਚੁੱਭਣ ਲੱਗੇ ਤਾਂ ਸਮਝ ਲੈਣਾ ਬਾਗ ਵਿੱਚ ਤੁਹਾਡੇ ਤੋਂ ਚੰਗਾ ਮਾਲੀ ਆ ਗਿਆ। ਜੀਵਨ ਵਿੱਚ ਇੰਨੇ ਬਿਜ਼ੀ ਰਹੋ ਕਿ ਚਿੰਤਾ, ਨਫ਼ਰਤ, ਦੁੱਖ, ਦਰਦ ਦੇ ਲਈ ਸਮਾਂ ਹੀ ਨਾ ਬਚੇ। ਯਾਦ ਰੱਖਣਾ, ਜੀਵਨ ਵਿੱਚ ਖਾਲੀ ਵਿਅਕਤੀ ਹੀ ਸਭ ਤੋਂ ਜ਼ਿਆਦਾ ਦੁਖੀ ਹੁੰਦਾ ਹੈ। ਬਿਨਾਂ ਸਵਾਰਥ ਕਿਸੇ ਦਾ ਭਲਾ ਕਰਕੇ ਦੇਖਿਓ, ਤੁਹਾਡੀਆਂ ਸਾਰੀਆਂ ਉਲਝਣਾਂ ਨੂੰ ਉੱਪਰ ਵਾਲਾ ਆਪ ਸੁਲਝਾ ਦੇਵੇਗਾ।
ਵਕਤ ਕਦੋਂ ਕੀ ਰੰਗ ਲਿਆਏ, ਅਸੀਂ ਨਹੀਂ ਜਾਣਦੇ, ਵਰਨਾ ਜਿਸ ਰਾਮ ਨੂੰ ਰਾਤ ਨੂੰ ਰਾਜ ਮਿਲਣੇ ਵਾਲਾ ਸੀ, ਉਹਨਾਂ ਨੂੰ ਸਵੇਰੇ ਬਨਵਾਸ ਨਾ ਮਿਲਦਾ। ਦੂਸਰਿਆਂ ਦੀ ਪਰੇਸ਼ਾਨੀ ਦਾ ਆਨੰਦ ਨਾ ਲਓ, ਕਿਤੇ ਪਰਮਾਤਮਾ ਤੁਹਾਨੂੰ ਗਿਫਟ ਨਾ ਕਰ ਦੇਵੇ, ਕਿਉਂਕਿ ਪਰਮਾਤਮਾ ਉਹੀ ਦਿੰਦਾ ਹੈ ਜਿਸ ਵਿੱਚ ਤੁਹਾਨੂੰ ਜ਼ਿਆਦਾ ਆਨੰਦ ਮਿਲਦਾ ਹੈ। ਗੁੱਸਾ ਕਰਨੇ ਦੇ ਬਦਲੇ ਰੋ ਲੈਣਾ ਚੰਗਾ ਹੈ, ਕਿਉਂਕਿ ਗੁੱਸਾ ਦੂਸਰਿਆਂ ਨੂੰ ਤਕਲੀਫ ਦਿੰਦਾ ਹੈ, ਜਦੋਂ ਕਿ ਹੰਝੂ ਚੁੱਪਚਾਪ ਆਤਮਾ ਵਿੱਚ ਬਹਿ ਕੇ ਦਿਲ ਨੂੰ ਸਾਫ਼ ਕਰਦੇ ਹਨ। ਨਕਾਰਾਤਮਕ ਮਾਨਸਿਕਤਾ ਵਾਲੇ ਲੋਕਾਂ ਤੋਂ ਹਮੇਸ਼ਾ ਦੂਰੀ ਬਣਾ ਕੇ ਰਹੋ, ਕਿਉਂਕਿ ਜ਼ਰੂਰੀ ਨਹੀਂ ਹੈ ਕਿ ਸਰੀਰ ਰੂਪ ਤੋਂ ਸਵਸਥ ਦਿਖਣ ਵਾਲੇ ਲੋਕ ਮਾਨਸਿਕ ਰੂਪ ਤੋਂ ਵੀ ਸਵਸਥ ਹੋਣ। ਦੋਸਤੋ, ਵੀਡੀਓ ਪਸੰਦ ਆ ਰਿਹਾ ਤਾਂ ਵੀਡੀਓ ਨੂੰ ਲਾਈਕ ਤੇ ਕਮੈਂਟ ਜ਼ਰੂਰ ਕਰੋ। ਅਗਰ ਤੁਸੀਂ ਸਹੀ ਹੋ ਤਾਂ ਕੁਝ ਵੀ ਸਾਬਿਤ ਕਰਨੇ ਦੀ ਕੋਸ਼ਿਸ਼ ਨਾ ਕਰੋ, ਬਸ ਸਹੀ ਬਣੇ ਰਹੋ, ਗਵਾਹੀ ਵਕਤ ਖੁਦ ਦੇਵੇਗਾ। ਸਬਰ ਇੱਕ ਐਸੀ ਸਵਾਰੀ ਹੈ ਜੋ ਆਪਣੇ ਹਮਸਫਰ ਨੂੰ ਕਦੀ ਵੀ ਡਿੱਗਣ ਨਹੀਂ ਦਿੰਦੀ, ਨਾ ਕਿਸੇ ਦੇ ਕਦਮਾਂ ਵਿੱਚ ਤੇ ਨਾ ਕਿਸੇ ਦੀਆਂ ਨਜ਼ਰਾਂ ਵਿੱਚ। ਗੁੱਸੇ ਵਿੱਚ ਸ਼ਬਦਾਂ ਦਾ ਚੁਣਾਵ ਐਸਾ ਹੋਣਾ ਚਾਹੀਦਾ ਕਿ ਕੱਲ੍ਹ ਜਦੋਂ ਗੁੱਸਾ ਉਤਰੇ ਤਾਂ ਖੁਦ ਦੀ ਨਜ਼ਰਾਂ ਵਿੱਚ ਸ਼ਰਮਿੰਦਾ ਨਾ ਹੋਣਾ ਪਏ। ਜਦੋਂ ਲੋਕ ਅਨਪੜ੍ਹ ਸੀ, ਉਦੋਂ ਪਰਿਵਾਰ ਏਕਤਾ ਦੀ ਮਿਸਾਲ ਸੀ। ਹੁਣ ਪੜ੍ਹੇ ਲਿਖੇ ਹੋ ਕੇ ਵੀ ਦਿਲ ਛੋਟੇ ਹੋ ਗਏ। ਟੁੱਟੇ ਹੋਏ ਪਰਿਵਾਰਾਂ ਵਿੱਚ ਅਕਸਰ ਡਿਗਰੀਆਂ ਨਾਲ ਭਰੇ ਖਾਲੀ ਰਿਸ਼ਤੇ ਮਿਲਦੇ ਹਨ। ਆਪਣਾ ਰਵੱਈਆ ਇੰਨਾ ਬੁਰਾ ਨਾ ਰੱਖੋ ਕਿ ਦੂਸਰਿਆਂ ਦੇ ਲਗਾਏ ਹੋਏ ਸਟੇਟਸ ਤੁਹਾਨੂੰ ਆਪਣੇ ਲਈ ਲੱਗਣ ਲੱਗੇ। ਵਿਆਹ ਦੇ ਬਾਅਦ ਔਰਤ ਦੀ ਹਾਲਤ ਦੇਖ ਕੇ ਮਾਂ-ਬਾਪ ਦਾ ਨਹੀਂ, ਬਲਕਿ ਉਸਦੇ ਪਤੀ ਤੇ ਸਸੁਰਾਲ ਵਾਲਿਆਂ ਦੀ ਔਕਾਤ ਦਾ ਪਤਾ ਚੱਲਦਾ ਹੈ। ਗੱਲਾਂ ਦੀ ਮਿਠਾਸ ਅੰਦਰ ਦਾ ਭੇਦ ਨਹੀਂ ਖੋਲ੍ਹਦੀ। ਮੋਰ ਨੂੰ ਦੇਖ ਕੇ ਕੌਣ ਕਹਿ ਸਕਦਾ ਹੈ ਕਿ ਇਹ ਸੱਪ ਖਾਂਦਾ ਹੋਵੇਗਾ। ਕਿਤਾਬਾਂ ਵਿੱਚ ਸਿਖਾਇਆ ਗਿਆ, ਗਲਤੀਆਂ ਇਨਸਾਨ ਤੋਂ ਹੁੰਦੀ ਹੈ। ਸਸੁਰਾਲ ਵਾਲਿਆਂ ਨੇ ਦੱਸਿਆ, ਗਲਤੀਆਂ ਸਿਰਫ ਬਹੂ ਤੋਂ ਹੁੰਦੀ ਹੈ। ਕਦਰ ਕਰੋ ਇਸ ਤਰ੍ਹਾਂ ਦੇ ਲੋਕਾਂ ਦੀ ਜੋ ਪੈਸੇ ਦੇ ਤੋਹਫੇ ਨਹੀਂ, ਖੁਦ ਨੂੰ ਆਪਣੇ ਉੱਪਰ ਖਰਚ ਕਰਦੇ ਹਨ। ਐਸੇ ਲੋਕ ਦੁਕਾਨਾਂ ਵਿੱਚ ਨਹੀਂ, ਨਸੀਬ ਵਿੱਚ ਮਿਲਦੇ ਹਨ। ਬੇਵਜ੍ਹਾ ਨਹੀਂ ਹੁੰਦੀ ਲੋਕਾਂ ਨਾਲ ਮੁਲਾਕਾਤ, ਕਿਸੇ ਤੋਂ ਗਿਆਨ ਮਿਲਦਾ ਹੈ ਤਾਂ ਕਿਸੇ ਤੋਂ ਸਬਕ। ਦੋਸਤੋ, ਵੀਡੀਓ ਪਸੰਦ ਆਏ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਆਪਣਾ ਕੀਮਤੀ ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।